ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਹਜੇ ਕੱਚੀ ਆ ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਵਧੀਆ ਜੀ, ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਵਧੀਆ ਚੱਲਦਾ ਜੀ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਬਾਈ ਜੀਤ ਸਿੰਘ, ਪਿੰਡ ਗਿੱਲ ਕੋਠੇ, ਨੇੜੇ ਸਹਿਣਾ, ਜ਼ਿਲ੍ਹਾ Barnala.
ਤਹਿਸੀਲ ਤਪਾ ਹਨਾ?
ਤਪਾ ਜੀ।
ਤੇ ਹੋਰ ਆਪਣੇ ਪਿੰਡ ਦੇ ਨੇੜੇ ਨੇੜੇ ਪਿੰਡ ਬਾਈ?
ਇਧਰ ਸਾਈਡ ਪੱਖੋ ਕੈਂਚੀਆਂ, ਇਧਰਲੇ ਸਾਈਡ ਸਹਿਣਾ, ਵਿਚਾਲੇ ਆ ਜਾਂਦਾ ਰੋਡ ਤੇ।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
8264437693।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਜਰਸੀ ਆ ਗਈ, ਕਾਫੀ ਕਲਰ?
ਜਰਸੀ ਆ ਗਈ ਬਾਈ, ਪਿਓਰ ਜਰਸੀ ਆ ਗਈ।
ਠੀਕ ਆ, ਕਾਫੀ ਕਲਰ ਆ ਗਈ ਹੈ ਨਾ।
ਹਾਂ, ਛੋਟਾ ਕਰਨਾ, ਬੋਦੀ ਬੂਦੀ ਬਹੁਤ ਚੰਗੀ ਆ ਜੀ।
ਛੋਟਾ ਕੰਨ ਆ। ਤੇ ਬਾਈ ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਸੂੰਦੀ ਆ ਜੀ।
ਦੂਜਾ ਸੂਆ ਸੂੰਦੀ ਆ। ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ ਦਾ?
ਉਹਦਾ 12 ਕੁ ਲੀਟਰ ਦਾ ਰਿਹਾ ਜੀ ਪਿਛਲੇ ਸੂਏ।
ਠੀਕ ਆ, ਐਤਕੀ ਕਿੰਨੀ ਕੁ ਉਮੀਦ ਆ ਬਾਈ?
ਹਾਂਜੀ, 13-14 ਦੇ ਦੂਗੇ ਜੀ।
ਤੇ ਪਲੀ ਪੁਲੀ ਬੜੀ ਆ ਯਾਰ ਹਨਾ।
ਹਾਂ, ਠੰਡੀ ਸੀਲ ਆ ਜੀ, ਪੈਦਲ ਲੈ ਜੂ 5-6 ਦਿਨ ਦਾ।
ਕਿਆ ਬਾਤ ਆ ਬਾਈ, ਠੰਡੀ ਸੀਲ ਆ। ਤੇ ਲੇਵਾ ਆਪਾਂ ਚੈੱਕ ਕਰਾਣਾ, ਬਹੁਤ ਸੋਹਣਾ ਕਰਮ ਵਾਲੀ ਦਾ ਲੇਵਾ ਤੇ ਸਟਾਰਟ ਕਰਿਆ ਵਾ ਬਣਾਉਣਾ।
ਠੰਡੀ ਸੀਲ ਆ, ਥਣ ਥੁਣ ਬਹੁਤ ਚੰਗਾ ਜੀ।
ਜਦੋਂ ਨੂੰ ਤਿਆਰ ਹੋਣਾ ਬਹੁਤ ਸੋਹਣੀ ਤਿਆਰ ਹੋਊ ਨਾ।
ਪੂਰੀ ਜੀ ਪੂਰੀ। 13-14 ਲੀਟਰ ਖੁੱਲਾ ਹੀ ਪਾ ਜਾਣਾ ਬਈ।
ਕਿਆ ਬਾਤ। ਠੀਕ ਆ, ਬਾਕੀ ਬਾਈ ਥਣ ਹਵਾਨਾ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਾ, ਮੁੱਠੀ ਵਾਲਾ ਥਣ, ਚਾਰੇ ਥਣ ਆ ਮੰਨ ਲਓ ਪੂਰੇ ਗੈਪ ਤੇ ਲੱਗੇ ਹੋਏ ਆ।
ਛੋਟਾ ਕਰਨਾ, ਬੋਦੀ ਬੂਦੀ ਆ
ਫੁੱਲ ਬਰੀਕੀ ਚ ਵੈੜ ਆ ਗਈ। ਬਾਕੀ ਪਲੀ ਪੁਲੀ ਵੀ ਦੇਖੋ ਬਾਈ, ਫੁੱਲ ਬਰੀਡ ਵਾਲਾ, ਕਿਆ ਬਾਤ ਆ। ਤੋਰਾ ਤਾਰਾ ਚੈੱਕ ਕਰਾਉਣੇ, ਇੱਕ ਨੰਬਰ ਆ। ਬੋਦੀ ਵਾਦੀ ਬੜੀ ਕਮਾਲ ਆ ਯਾਰ ਹਨਾ।
ਪੂਰੀ ਬਈ ਪੂਰੀ,
ਬਾਕੀ ਥਣ ਬਹੁਤ ਚੰਗਾ ਲੱਗਿਆ।
ਪੂਰਾ ਵੀਰੇ ਪੂਰਾ।
ਥਣ ਬਹੁਤ ਚੰਗਾ ਲੱਗਿਆ ਬਾਈ,
ਬਾਕੀ ਚਾਹੇ ਜਵਾਕ ਹੀ ਬੈਠੇ ਰਹਿ, ਜਵਾਕ ਹੀ ਬੈਠੇ ਰਹਿੰਦੇ ਥੱਲੇ। ਲਓ ਜੀ ਲੈ।
ਕਿਆ ਬਾਤ ਆ ਯਾਰ ਹਨਾ। ਠੰਡੀ ਸੀਲ ਕਰਮ ਵਾਲੀ ਬਾਈ ਚੈੱਕ ਕਰੋ, ਕੋਈ ਚੱਕਰ ਹੀ ਨਹੀਂ ਚਾਹੇ ਜਵਾਕ ਬਹਿਣ।
ਹਾਂ, ਬਾਕੀ ਬਣ ਕੇ ਸੋਹਣਾ ਹੈ, 4-5 ਦਿਨ ਲੈ ਜਾਣੇ ਨੇ।
ਕਿਆ ਬਾਤ ਆ। ਹਜੇ ਬਲ ਢਿੱਲਾਂ ਬਾਈ ਚੈੱਕ ਕਰੋ, ਫੁੱਲ ਪਈਆਂ, ਹਜੇ ਤਾਂ ਕੱਚੀ ਕੱਚੀ ਪਈ ਆ ਕਰਮ ਵਾਲੀ। ਜਦੋਂ ਉਹਨੂੰ ਸੂਣਾ ਨਾ ਬਹੁਤ ਸੋਹਣਾ ਹੈ, ਮੰਨ ਲਓ ਵੀ ਹਵਾਨਾ ਤਿਆਰ ਕਰਕੇ ਸੂਣਾ।
ਬਾਕੀ ਛੋਟਾ ਕਰਨਾ।
ਹਾਂ, ਕਿਆ ਬਾਤ ਆ। ਤੇ ਕੀ ਮੁੱਲ ਰਹੂ ਬਾਈ ਦੇਣ ਲੈਣ ਜਾ?
ਮੁੱਲ ਇਹਦਾ ਬਸ ਦੇਣ ਲੈਣ 40,000 ਵੀਰੇ।
40,000 ਹੀ।
ਹਾਂ ਬਸ।
ਚੱਕੋ ਬਾਈ, 40,000 ਦੀ ਬਾਈ ਕਹਿੰਦਾ ਆਪਾਂ ਬੈੜ ਦੇ ਦੇਣੀ ਆ। ਬਾਕੀ ਪਲੀ ਵੀ ਚੈੱਕ ਕਰਾਉਣੇ ਆ, ਬਰੀਡ ਚੈੱਕ ਕਰਾ ਬਾਈ ਬਣਦਾ, ਇੱਧਰ ਨੂੰ ਫੇਸ ਕਰਾਈ ਮਾੜਾ ਜਿਹਾ।
ਲਓ ਜੀ ਲਓ,
ਲੈ ਫੇਸ ਚੈੱਕ ਕਰੋ, ਨਗੀਨਾ ਬੱਚਾ ਹਨਾ, ਕਿਆ ਬਾਤ ਆ ਹਨਾ।
ਛੋਟਾ ਕਰਨਾ ਜੀ
ਫੁੱਲ ਪਲੀ ਵੀ ਆ ਬਾਈ। ਬਾਕੀ ਥਣਾਂ 'ਚ ਨਾ ਤਾਂ ਕੋਈ ਫੋੜ ਸਾਂਗ ਆ, ਥਣ ਬਹੁਤ ਚੰਗਾ ਲੱਗਿਆ ਵਾ। ਬਾਕੀ ਊਂ ਵੀ ਵੈੜ ਖੈਰ ਬਰੀਕੀ ਵਾਲੀ ਹੈਗੀ।
ਪੂਰੀ ਵੀਰੇ ਪੂਰੀ। ਬਾਕੀ ਚਮਕ ਚਮਕ ਪੂਰੀ ਆ ਬੈਠ ਦੇ।
ਮੁੱਲ ਵੀ ਬਾਈ ਨੇ ਬਾਈ ਜਾਇਜ਼ ਕੀਤਾ ਗਾ ਤੇ ਥਣ ਬਹੁਤ ਚੰਗਾ ਹੈਗਾ ਬਾਈ। ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰੋ ਆਪਾਂ, ਐ ਮੰਨ ਲਓ ਵੀ ਜਿੰਨਾ ਮਗਰ ਨੂੰ ਹਵਾਨਾ ਹੋਊ ਨਹੀਂ ਮੂਹਰ ਨੂੰ ਹੋਊ।
ਹਾਂ, ਜਾਂ 4-5 ਦਿਨ ਲਾ ਜਾਣਾ ਵੀਰੇ ਬੈਠ ਨੇ।
ਹਜੇ ਤਾਂ ਬਾਈ ਕੱਚੀ ਕੱਚੀ ਪਈ ਆ ਨਾ ਬਲਟ ਲੱਜ।
13-14 ਲੀਟਰ ਖੁੱਲਾ ਹੀ ਦੁੱਧ ਪਾ ਜਾਣਾ। ਬਾਕੀ ਦੁੱਧ ਮੱਝਾਂ ਵਰਗਾ ਹੁੰਦਾ ਜੀ ਇਹਨਾਂ ਦਾ।
ਸਹੀ ਗੱਲ ਆ, ਦੁੱਧ ਵੀ ਮੱਝਾਂ ਵਰਗਾ ਹੋਊ, ਗਾੜਾ ਦੁੱਧ ਹੋਊਗਾ, ਇਹ ਨਹੀਂ ਹੋਊਗਾ ਬਾਈ ਪਤਲਾ ਜੱਕ ਨਹੀਂ ਬਾਈ।
ਹਾਂਜੀ ਹਾਂ,
ਕਿਆ ਬਾਤ ਆ ਬਾਈ। ਲੈ ਚੈੱਕ ਕਰੋ, ਕੋਈ ਲੱਤ ਨਹੀਂ, ਕੋਈ ਸੜ ਨਹੀਂ ਚੱਕਣੀ, ਫੁੱਲ ਬਾਈ ਚੰਗੀ ਆ।
ਜਵਾਕ ਹੀ ਬੈਠੇ ਰਹਿੰਦੇ ਬਈ ਥੱਲੇ ਤਾਂ।
ਠੀਕ ਹੈ ਬਾਈ।
ਹਾਂ।
ਕਿੰਨਾ ਕੁ ਸੀਗਾ ਬਾਈ ਕੋਲੇ ਬਾਈ ਇੱਕ ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।